ਮੇਰਾ ਨਾਮ ਕੁਵਿੰਦਰ ਸਿੰਘ ਕੀ ਲੱਗਦੇ ਹੋ ਤੇਜਿੰਦਰ ਸਿੰਘ ਮੈਂ ਉਹਡਾ ਬ੍ਰਦਰ ਸੀ ਉਹ ਮੇਰਾ ਛੋਟਾ ਬ੍ਰਦਰ ਸੀਗਾ ਅੱਛਾ ਅੱਜ ਡੈੱਡ ਬੋਡੀ ਆਈ ਹੈ ਕਿੱਧਰ ਕਿਸ ਤਰ੍ਹਾਂ ਪਹੁੰਚੀ ਹੈ ਅੱਜ ਉਹ ਸਾਰੇ ਆਪਣੇ ਵੀਰ ਭਰਾ ਸੀਗੇ ਉਹਨਾਂ ਨੇ ਸਾਰੇ ਆਪਣੇ ਸਹਯੋਗ ਨਾਲ ਸਾਰੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਉਹਨਾਂ ਨੇ ਡੈੱਡ ਬੋਡੀ ਭਜਵਾਈ ਹੈ ਵਾਪਿਸ ਹਾਂਜੀ ਪਰਸੋਂ ਉਹਨਾਂ ਨੇ ਉੱਤਰੋਂ ਫਲਾਈਟ ਰਾਹੀਂ ਭਜਵਾਈ ਸੀ ਕੱਲ ਨਿਊ ਦਿੱਲੀ ਪਹੁੰਚ ਗਈ ਸੀ ਤਾਂ ਅਸੀਂ ਉਹ ਗੋ ਐਮਬੂਲੈਂਸ ਥਰੂ ਜਾ ਕੇ ਲਾਇਏ ਸੀ ਅੱਜ ਸਵੇਰੇ 8 ਵਜੇ ਅਸੀਂ ਆਪਣੇ ਘਰ ਪਹੁੰਚੇ ਸੀ ਡੈੱਡ ਬੋਡੀ ਲੈ ਕੇ ਹਾਂਜੀ ਇੱਕ ਧੰਨਵਾਦ ਆ ਆਪਣੇ ਜਿਹੜੇ ਵੀਰਪਰਾ ਜਿਨ੍ਹਾਂ ਨੇ ਵੀ ਸਾਰਿਆਂ ਦਾ ਸਹਿਯੋਗ ਜਿਨ੍ਹਾਂ ਨੇ ਵੀ ਪੈਸੇ ਵਗੈਰਾ ਦੇ ਕੇ ਸਾਰਾ ਇੱਥੋਂ ਤੱਕ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਅੱਜ 19ਵੇਂ ਦਿਨ ਉਹਦੀ ਬਾਡੀ ਪਹੁੰਚੀ ਹੈ ਮੈਂ ਉਹਨਾਂ ਸਾਰੇ ਪੁੱਤਰਾਂ ਦਾ ਜਿਹੜੇ ਪੁਰਤਗਾਲ ਵਿੱਚ ਬੈਠੇ ਜਿਨ੍ਹਾਂ ਨੇ ਉਹਦੀ ਮਦਦ ਕੀਤੀ ਹੈ ਇੱਥੇ ਸਾਨੂੰ ਪਹਚਾਣ ਵਿੱਚ ਮੈਂ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਇਸ ਸਾਨੂੰ ਇਸ ਲਾਈਫ ਸਮਝ ਕੇ ਤੱਕ ਸਾਡੇ ਬੱਚੇ ਨੂੰ ਭੇਜ ਦਿੱਤਾ ਉਹਨਾਂ ਦਾ ਸ਼ੁਕਰਾਨਾ ਇਸ ਤੋਂ ਵੀ ਮੇਕ ਕੋਲ ਫਾਜ ਨਹੀਂ ਗੀ ਬੜੀ ਦੁਖਦਾਈ ਘਟਨਾ ਸਾਡੇ ਸਮੁੱਚੇ ਸ਼ਹਿਰ ਲਈ ਜੋ ਸਾਡਾ ਛੋਟਾ ਵੀਰੇ ਪਿਛਲੇ ਦਿਨੀ ਪੁਰਤਗਾਲ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਤੇਜਿੰਦਰ ਸਿੰਘ ਪਿੰਡ ਉਸਮਾਨਚੀਤ ਅੱਜ ਕੁਝ ਦਿਨਾਂ ਬਾਅਦ ਉਸ ਵੀਰ ਦੀ ਮ੍ਰਿਤਕ ਦੇਹ ਇੱਥੇ ਪਹੁੰਚੀ ਹੈ ਬੜਾ ਦੁਖਦਾਈ ਪਰਿਵਾਰ ਲਈ ਸਮਾਂ ਆ ਜਦੋਂ ਕਿਸੇ ਦਾ ਜਵਾਨ ਬੱਚਾ ਇਸ ਦੁਨੀਆ ਤੋਂ ਜਾਂਦਾ ਆ ਮੈਂ ਆਪਣੇ ਵੱਡੇ ਵੀਰ ਅਤੇ ਹਲਕੇ ਤੋਂ ਵਿਧਾਇਕ ਕਰਮबीर ਸਿੰਘ ਨੂੰ ਮਨਨੂ ਅਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਇਸ ਵੀਰ ਨੂੰ ਸਰਧਾਂ ਫੁੱਲ ਭੇਟ ਕਰਦਾ ਅਤੇ ਪਰਿਵਾਰ ਨੂੰ ਸ਼ਵਾਲ ਜੁਆਨਾ ਹਮੇਸ਼ਾ ਉਹਨਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਵਿੱਚ ਅੱਗੇ ਵੀ ਹਮੇਸ਼ਾ ਉਹਨਾਂ ਦੇ ਨਾਲ